ਪੈ ਗਈਆਂ, ਕਿਹੜਾ ਜਿੱਤੂ?
ਦੇਖ ਲਈ, ਕਿੰਨਾ ਸੋਹਣਾ ਲੈ।
ਬਣਦੀ ਗੱਲ।
ਬਣਦੀ ਆ, ਬਣੀਆਂ ਦੇ।
ਲਓ ਮੇਰੇ ਵੀਰੋ, ਕੌਣ ਆ ਚੁੱਕਿਆ ਹੈ?
ਬਾਗੀ ਟੇਢੀ ਹੋਈ।
ਨਵੀਂ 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 Pendu remake team ਦਾ ਮੈਂਬਰ।
ਜੈ ਹਿੰਦ, ਜੈ।
ਕਿੱਥੇ ਚੱਲੇ ਮੇਰੇ ਵੀਰੋ, ਕਿੱਥੇ ਚੱਲੇ ਆਪਾਂ? ਚੱਲੇ ਕਿੱਥੇ?
ਜਿੱਥੇ ਲੈ ਜਿੱਥੇ ਲੈ ਕੇ ਜਾ ਰਹੇ ਹੋ ਬਾਜ਼ਾਰ।
ਚਲੋ ਅੱਜ ਕੁਝ ਖਾਣੇ ਆ, ਤੈਨੂੰ ਖਵਾ ਕੇ ਲਿਆਉਣਾ ਕੁਝ ਫਿਰ ਅੱਜ।
ਆਹੋ, ਖਵਾਓ।
ਹੈਂ, ਕੀ ਖਾਏਗਾ?
ਖਵਾਓ।
ਕੀ ਖਵਾਏਗਾ?
ਖਵਾਓ।
ਖਵਾਓ ਖਵਾਓ
ਖਵਾਓ।
ਖਵਾਓ।
ਖਾਓ ਪੀਓ, ਐਸ਼ ਕਰੋ ਮਿੱਤਰੋ।
ਦਿਲ ਭਰ ਕਿਸੇ ਦਾ ਦਿਖਾਇਓ ਨਾ। ਐਕਚੁਅਲੀ ਨਾ ਸਾਨੂੰ ਭੁੱਖ ਲੱਗੀ ਸੀਗੀ ਤੇ ਸਾਡਾ ਮਨ ਕਰਿਆ ਵੀ ਕੁਝ ਖਾ ਕੇ ਆਈਏ ਬਾਜ਼ਾਰ ਚੋਂ। ਥੋੜੀ ਸਾਨੂੰ ਬਾਜ਼ਾਰ ਦੀ ਸੈਰ ਵੀ ਕਰਾਵਾਂਗੇ। ਇਹ ਆ ਜੀ ਪਿੰਡ ਦੀ ਫਿਰਨੀ, ਪਿੰਡ ਛਿੰਡ ਦੀ ਫਿਰਨੀ ਹੈ, ਪੱਖੋ ਵਾਲਾ ਰੋਡ। ਉਧਰ ਮੂਹਰੇ ਗੱਡੀਆਂ ਇੱਧਰ ਉਹ ਅਗਲੀ ਵੀ ਮੋੜ ਤੇ। ਮੈਂ ਤਾਂ ਸੰਜੇ ਦੱਤ ਬਣਨਾ ਯਾਰ।
ਹਾਂ, ਹਾਂਜੀ ਬਾਈ।
ਨਹੀਂ।
ਠੀਕ।
ਇਹ ਕਿਵੇਂ ਸਟਾਈਲ ਹੁੰਦਾ ਹੈ ਮੁੰਡਿਆਂ ਦਾ?
ਸਟਾਈਲ ਸਟਾਈਲ ਮੁਰਗਾ ਸਟਾਈਲ।
ਮੁਰਗਾ ਸਟਾਈਲ।
ਹਾਂ, ਸੋਨੇ ਵਰਗੇ।
ਆ ਨਹੀਂ, ਸੌਰੀ, ਸੋਨੂ ਵਰਗੇ, ਸੋਨੂ ਵਰਗੇ। ਕੀ ਕੀ ਖਾਧਾ ਫਿਰ ਉੱਥੇ?
ਪਹਿਲਾਂ ਦੇਖ ਪਹਿਲਾਂ ਦੇਖਿਆ ਵੀ ਇਹਨਾਂ ਨੇ ਵੀ ਲੈਣੋ ਪਰ ਵੀ ਕੀ ਕੀ ਹੈ ਵਿਆਹ 'ਚ।
ਹਾਂ ਹਾਂ
ਦੇਖਣ ਜੱਜ ਮੈਂ ਐਂਡ ਤੇ ਮੈਂ ਐਂਡ ਤੇ ਮੱਸੀ ਮਿਲ ਗਈ ਇਹਨਾਂ ਨੂੰ ਬਈ।
ਹਾਂ,
ਮਾਰੇ ਬੋਲੇ ਛੇ ਸੌ ਦੀ ਮੱਸੀ ਖਾ ਗਏ।
ਖਾ ਬਰਗਰ, ਬਰਗਰ ਖਾਵਾਂਗੇ।
ਮੈਂ ਇੱਥੇ ਹੁੰਦਾ ਫਰੇਮ 'ਚ, ਫਰੇਮ 'ਚ ਆਉਣਾ, ਫਰੇਮ 'ਚ ਆਉਣਾ।
ਹਾਂ, ਤੂੰ ਭੁੱਖਾ ਹੀ ਰਹਿਣਾ ਓਏ।
ਭੁੱਖੇ ਰਹੀ ਤੇ ਆਪਾਂ ਬਈ ਭੁੱਖ ਪੇਟ ਭਰਨ ਵਾਸਤੇ ਬੈਠੇ ਆ, ਪੇਟ ਭਰਨ ਵਾਸਤੇ ਬੈਠੇ ਆ ਇੱਥੇ, ਹੋਰ ਕੀ ਕਰਨਾ ਹੈ?
ਹਾਂ, ਬਹੁਤ ਭੁੱਖਾ ਬਈ ਇਹ ਤੇ ਭੁੱਖਾ ਬਹੁਤ ਆ ਇਹ ਪੇਟ ਭਰਨ ਵਾਸਤੇ। ਉਹ ਜਵਾਕ ਵੀ ਹੱਸੀਆਂ ਦਾ ਤੂੰ ਹੈ। ਵੋਟਾਂ ਪੈ ਗਈਆਂ, ਕਿਹੜਾ ਜਿੱਤੂ?
ਖਾਲਸਾ ਰਾਜ ਕਹਿੰਦੇ
ਕਿਹੜਾ ਖਾਲਸਾ? ਖਾਲਸੇ ਕਈ ਸੀਗੇ।
ਆਪਣੇ ਵਾਲੇ ਖਾਲਸਾ।
ਅੰਮ੍ਰਿਤਪਾਲ, ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਜਿੰਦਾਬਾਦ।
ਕੀ ਕੀਤਾ ਝਾੜੂ ਵਾਲੇ?
ਬਦਲਾਅ ਕੀਤਾ ਜੀ, ਉਹ ਕਹਿੰਦੇ ਅਸੀਂ ਬਦਲਾਅ ਕੀਤਾ ਕਹਿੰਦੇ।
ਹੈ ਮੈਂ ਨਾ ਮਾਰਾ ਇਹਨਾਂ ਦਾ ਬੇੜਾ ਹੀ ਗਰਕ ਹੋ ਜੇ।
ਗੱਲ ਤਾਂ ਸਹੀ ਹੈ ਯਾਰ, ਉਧਰ ਹੀ ਸੀਗੇ ਆ। ਜਿੱਤਣਾ ਚਾਹੀਦਾ ਬੰਦਾ ਯਾਰ ਆਪਣਾ ਫਿਰ।
ਦਵਾਂਗੇ
ਹੂੰ ਹੁਣ ਲੱਲੇ ਦਾ ਵਰਕ ਦਿਖਾਉਣਾ, ਲੱਲੇ ਦੀ ਮੇਕਿੰਗ ਚੈੱਕ ਕਰੋ। ਉਹ ਤੇਰੇ ਵਾਲੇ ਚ ਪਾਵਾਂ ਮਿਰਚ? ਤੇਰੇ ਵਾਲੇ ਚ ਉਹਦਾ ਭੁੱਖਾ ਹੀ ਆ, ਭੁੱਖਾ ਹੀ ਰਹਿਣਾ ਤੂੰ।
ਹੈ ਬਹੁਤ ਬਹੁਤ ਆਪਾਂ ਗ੍ਰੀਨ ਚਿੱਲੀ ਖਾ ਹੀ ਲੈਣੇ ਉਹ ਕਹੀਂ ਨਹੀਂ ਰਿਹਾ ਭਰਨ ਵਾਸਤੇ।
ਉਹ ਚੱਕ ਫੁੱਲ ਪਵਾ ਦੀ ਮੈਂ। ਸੌਰੀ ਬਈ, ਖਾਣੇ ਦੀ ਵੀਡੀਓ ਬਣਾਉਣੀ ਭੁੱਲ ਗਏ ਸੀ। ਆਹ ਬਰਗਰ ਖਾਦੇ, ਖਤਮ ਹੋ ਗਏ ਬਈ। ਅਸੀਂ ਬਰਗਰ ਖਾਦੇ ਸੀ।
ਦੇਖ ਲਓ ਬਰਗਰ ਖਾਦੇ।
ਲਓ ਜੀ, ਪੇਟ ਭਰ ਲਿਆ, ਹੁਣ ਚੱਲੇ ਘਰ ਨੂੰ।
ਆ ਗੱਡੀ ਨਹੀਂ ਹੈ।
ਉਹ ਆਹ ਗੱਡੀ ਕਿਹੜੀ ਆ ਓਏ?
ਯੈਸ ਯੈਸ
ਇਹ ਉਹ ਗੱਡੀ ਆ, ਕੀ ਆ ਤੈਨੂੰ ਕੀ ਆ? ਉਹ ਗੱਡੀ ਆ ਇਹ ਅਰੇਂਜ ਆ,
ਰੋਲ।
ਅਰੇਂਜ ਰੋ। ਮੈਂ ਬੰਦੇ ਨੂੰ ਚਾਹ ਕਿਹਾ ਵੀ ਚਾਹ ਪਿਆ ਦੀ ਯਾਰ,
ਚਾਹ ਪਿਆਵਾਂਗੇ ਬ్రో,
ਕੌਫੀ ਬਣਾ ਯਾਰ,
ਕੋਈ ਬਣਾਉਣੀ ਨਹੀਂ ਹੁੰਦੀ।
ਮੈਂ ਬਣਾ ਦੂੰ ਕੌਫੀ, ਮੈਂ ਬਣਾ।
ਕਿੱਡੀ ਗੱਲ ਆ ਕਾਫੀ ਬਣਾਉਣ।
ਪੰਜ ਛੇ ਕੱਪ ਪੀਏ ਉੱਥੇ ਕਾਫੀ ਦੇ।
ਪੀਟਰ ਕਾ ਘਰ ਆ ਗਿਆ ਮੇਰੇ ਵੀਰੇ, ਪੀਟਰ ਕਾ ਨਵੀਂ ਕੋਠੀ ਚੈੱਕ ਕਰ ਸਕਦੇ ਇਹ। ਉਹੀ ਉਹੀ ਸੜਕ ਆ ਚੁੱਕੇ ਆ, ਪਿੰਡ ਦੀ ਸ਼ਾਨ,
ਪਿੰਡ ਦਾ ਵਿਕਾਸ ਨਹੀਂ ਹੋ ਰਿਹਾ ਸਾਡੇ ਪਿੰਡ ਦਾ।
ਪਿੰਡ ਦੀ ਸ਼ਾਨ ਵਾਲੀ ਸੜਕ।
ਸਾਡਾ ਪਿੰਡ ਡਿਵੈਲਪ ਨਹੀਂ ਹੋ ਰਿਹਾ ਜੀ।
ਹਾਂ,
ਹੋਰ ਸਾਰੇ ਪਿੰਡ ਡਿਵੈਲਪ ਹੋ
ਐਡੇ ਐਡੇ ਟੋਏ। ਕੋਈ ਨਹੀਂ, ਵੋਟਾਂ ਪਾਈਆਂ ਬੰਦੇ ਜਿੱਤਣਗੇ, ਉਹਨਾਂ ਤੋਂ ਕਰਵਾਵਾਂਗੇ ਕੰਮ ਆਪਾਂ।
ਹੋਰ ਸਾਰੇ ਪਿੰਡ ਡਿਵੈਲਪ।
ਲਓ ਜੀ, ਬਾਪੂ ਕੋਲੇ ਸ਼ਾਲ ਦੇਖਦੇ ਆ, ਕਸ਼ਮੀਰੀ ਸ਼ਾਲ।
ਗੋਲ ਗਲੇ, ਗੋਲ ਗਲੇ ਵਾਲੀ।
ਲੈ ਹਾਂ, ਕਿੰਨਾ ਸੋਹਣਾ ਵੀ।
ਹੂੰ
गोल गले वाली नहीं, गोल गले वाली ले के देंगे।
ਤੇਰੇ ਹੇਠ ਆਊਗਾ, ਤੇਰੇ ਹੇਠ ਹੇਠ ਕੀ ਅਰਮਾਨ ਆ।
अखरोट है सब कुछ।
ਬਾਪੂ, ਸ਼ਾਲ ਕਿੰਨੇ ਦਾ ਲਾਇਆ?
हाँ के वो ले लो,
ਕਿੰਨੇ ਕੁ ਦਾ ਲਾਇਆ ਸ਼ਾਲ? ਲੈ ਲਾਂਗੇ ਮਾਤਾ ਵਾਸਤੇ।
ਆ ਤੇਰਾ ਫੋਨ ਆਉਂਦਾ।
जो मर्जी है, ਹਰ ਦੀ ਗੱਲ ਇੱਥੇ।
ਨਹੀਂ, ਘਰ ਦੀ ਗੱਲ ਆ
हाँ
ਕਿਹਦੇ ਵਾਸਤੇ ਲੈਣਾ, ਮੈਨੂੰ ਐਂ ਦੱਸ ਪਹਿਲਾਂ।
ਵੀ ਤੂੰ ਬੰਦੇ ਵੀ ਲੈ ਸਕਦੇ ਹੋ ਨਾ
ਇਹ ਵੀ ਸੋਹਣਾ ਤੇਰੇ ਮੂੰਹ ਤਾਂ। ਹਾਂ, ਦੇਖ ਨੀ ਕਿੰਨਾ ਸੋਹਣਾ, ਲੈ।
ਬਣਦੀ
ये हाथ हमको दे ठाकुर।
ਕਿੱਥੋਂ ਲੈ ਲੈ।
ਹਾਂ,
ਬਾਪੂ ਗਡਰੀ ਵਾਲੇ ਕਿਹੜਾ ਦੇ ਉਹਨੇ ਸਾਨੂੰ ਸੌ ਫਰੀ ਦੇ ਦੇ।
ਸੋਹਣਾ।
ਰੇਟ ਦੱਸ ਦੇ, ਜੇ ਤਾਂ ਸਾਡੇ ਹਿਸਾਬ ਚ ਆਇਆ ਫਿਰ ਅਸੀਂ ਮੋਰਚਾ ਮਾਰ ਦਾਂਗੇ।
हैं देखो, ये ये पिछले साल भी मैंने दिया पाँच सौ में दिया है ना, पाँच कोई पाँच सौ लगाई,
ਹੁਣੇ ਹੀ ਹੁਣੇ ਹੀ ਲੈਣਾ ਇਹਨੇ।
ਬਾਈ ਸੌ ਕਹਿੰਦਾ ਬਾਬਾ
ਨਗਦੀ ਲੈਣਾ, ਓਏ ਨਗਦੀ ਲੈਣਾ,
पाँच सौ में दिए
ਕਿ ਮਿਲ ਕਾਸਟੀ ਦਾ ਹੈ
ਲਕੋ ਪਲਾਸਟਿਕ ਦਾ।
ਨਗਦੀ ਲੈਣਾ।
ਨਗਦ ਲੈ ਲਾਂਗੇ।
ਬਾਪੂ ਵੱਟ ਲਾ ਜਾਂਦਾ ਜਾਂਦਾ।
हूँ मैं बोल दिया था,
ਮੈਨੂੰ ਸ਼ਾਲ ਸੋਹਣਾ ਲੱਗਿਆ ਤੁਹਾਡਾ, ਤੁਹਾਨੂੰ ਪਸੰਦ ਆ?
ਸੋਹਣਾ ਸੋਹਣਾ ਲੱਗਿਆ। ਇਹ ਆਪਣੇ ਘਰੇ, ਹਾਂ, ਆਪਣੇ ਘਰੇ ਆਉਂਦੇ ਆ ਕਿ ਬਾਪੂ।
ਅੱਛਾ,
कोई बात नहीं।
ਕੋਈ ਬਾਤ ਨਹੀਂ,
ਬਾਪੂ
ਉਹ ਫ੍ਰੀ ਚ ਦੇ ਰਿਹਾ ਤੁਹਾਨੂੰ।
ਇਹ ਬਾਪੂ ਆ ਕੋਟੀਆਂ ਕੋਟੀਆਂ ਬਾਪੂ ਬਾਪੂ ਘਰ ਭਾਲਦਾ।
वो फ्री भी ले फ्री भी ले गया तो फिर भी कुछ भी नहीं। मैंने यही शाल उधर दिया है ना पाँच सौ में, वही पाँच सौ लगाया। इस साल महंगाई है तो हम्म
ਕਿੰਨਾ ਕੁ ਰੇਟ ਮੰਨਦਾ ਜੀ? ਆਂਟੀ ਦੱਸੋ ਹੈ,
ਪੰਜ ਸੌ ਕਿਹਾ।
पाँच सौ
ਆਪਾਂ ਨੂੰ ਕਿੰਨਾ ਦੇਣਾ ਤੁਸੀਂ?
पाँच सौ रंग लिया दे दो तीन लिया दे।
ਤੂੰ ਦੇਖ ਜੇ ਤੇ ਨਾਲ।
ਦੇਖੋ ਜੀ,
ਠੀਕ ਹੈ,
ਚੱਲ ਲੈ ਲੈਨੇ ਫਿਰ
ਲੈ ਲੈ
हाँ है चार सौ लगी दादी, महंगाई बहुत।
ਚਾਰ ਸੌ ਬਾਪੂ, ਚਾਰ ਸੌ।
ਬਾਪੂ। ਇਹ ਉਧਰੋਂ ਸਾਡੇ ਘਰਾਂ ਚੋਂ ਮੁੰਡਾ ਹੀ ਆ ਵਿਚਾਰਾ, ਤਾਂ ਵੇਖ ਕੇ ਆ ਗਿਆ ਤਾਂ ਆਪਾਂ ਨੂੰ ਵੀ ਮੈਨੂੰ ਮੰਮੀ ਦਵਾ ਦੇ ਇੱਕ ਤਾਂ।
ਇੰਨਾ ਮੁੰਡਾ ਹੀ ਨਹੀਂ ਸਕਿਆ ਦਾ।
पचास तेरे हो गया जब आपका
ਚੱਲ ਦੇ ਦੇ ਚਾਰ ਸੌ ਰੁਪਏ ਤੇਰੇ ਦਾ।
साढ़े चार सौ लगाए। चल हाँ साढ़े चार।
ਅੱਛਾ, ਸਾਢੇ ਚਾਰ ਸੌ, ਚਾਰ ਸੌ ਦੇ ਦਾਂਗੇ ਜੀ।
नहीं देख, मैं मैं इतना मैं तुम्हारे नाल
ਹੁਣ ਤਾਂ ਇਹ ਜਿਹੜਾ ਮੌਕੇ ਤੇ ਲੈ ਵੀਰੇ ਪਸੰਦ ਆ
ਉਹ ਕੀ
बात ही नहीं की थी।
ਚੱਕੋ
ਆ ਸੌ ਦੇ ਨਾਲ ਫ੍ਰੀ ਮਿਲਦਾ ਜੀ ਇਹਦਾ।
ਅੱਛੇ ਫੋਟੋਆਂ ਖਿੱਚੀ ਜਾਂਦੇ ਆ।
ਐ ਹੀ ਆਫਰ ਲਾਇਆ
ਸੌ ਨਾਲ ਫ੍ਰੀ ਮਿਲਦਾ। ਦੇਖੋ ਜੀ, ਡਰਾਈ ਫਰੂਟ ਹੀ ਮਿਲਦੇ ਆ।
हाँ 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 बोल सरदार जी
ਦੇ ਦੇ ਬਾਪੂ।
ਦੇ ਦੇ ਸਾਨੂੰ, ਕੋਈ ਨਹੀਂ, ਪੈਸੇ ਦੇਣਗੇ ਇਹਦੇ।
हैं करना लेन देन वाले बात करना।
ਹਾਂ ਹਾਂ, ਨਹੀਂ ਪੈਸੇ ਦਿੰਦੇ ਆ ਤੁਹਾਨੂੰ, ਪੈਸੇ ਦਵਾਂਗੇ, ਐ ਨਹੀਂ ਤੋੜਦੇ ਤੁਹਾਨੂੰ, ਕੋਈ ਨਹੀਂ।
हाँ
ਚੱਕ ਐਸ ਕਰ।
ਸਾਨੂੰ ਲੱਗੀ ਸੀ ਭੁੱਖ, ਛੌਰ ਲੈ ਲਈ ਆਪਾਂ, ਹੁਣ ਬਣਾਉਂਦੇ ਹਾਂ ਚਾਹ। ਚਾਹ ਬਣ ਵੀ ਗਈ
ਰੈਡੀਮੇਡ ਚਾਹ ਨਹੀਂ ਡੀ ਮਾਰਟ ਚੋਂ।
ਹੈ,
ਡੀ ਮਾਰਟ 'ਚ ਰੈਡੀਮੇਡ ਚਾਹ ਨਹੀਂ ਹੁੰਦੀ ਹੈ।
ਰੈਡੀਮੇਡ
ਬਾ ਕਲਾ ਦੁੱਧ ਪਾਉਣ ਦੀ ਲੋੜ ਹੁੰਦੀ ਹੈ।
ਪੈਕਟਾਂ 'ਚ ਵੀ ਆਉਂਦੀ ਹੈ ਚਾਹ।
ਹਾਂ, ਦੁੱਧ ਪਾਉਣ ਦੀ ਲੋੜ ਹੁੰਦੀ ਹੈ।
ਪਤਾ ਮੈਂ ਉਧਰ ਤਨੇਸ਼ੜੀ ਦਿੰਦਾ ਇਹਨੂੰ।
ਆਹ ਸਾਗ ਦੇ ਵੀ।
ਉਹ ਹੈਲੋ, ਬੰਦਿਆਂ ਨੇ ਪੀਣੀ ਆ ਇਹ, ਪਸ਼ੂਆਂ ਨੇ ਨਹੀਂ, ਘੱਟ ਕਰ ਇਹਨੂੰ
ਹਾਂ, ਕਰ ਦੋ ਕੋਨੇ ਚ ਪਾ ਲਓ।
ਨਾ।
Two hours later.
ਅਸੀਂ ਪਹੁੰਚ ਚੁੱਕੇ ਹਾਂ ਜੀ ਸਾਡੇ ਅਨੀ ਜੀ ਕੋਲ। ਉਹ ਵੜ ਗਿਆ ਅੰਦਰ ਆ, ਡਰਦਾ ਬਹੁਤ ਆਇਆ।
ਹੂੰ, ਹੋਰ ਹੀ ਕੋਈ ਹੋਰ ਹੀ ਰਹਿ।
ਸੀਨ ਕੱਟੋ ਐ ਹੁੰਦਾ ਯਾਰ।
ਹਾਂ, ਥੋੜੀ ਹੁੰਦਾ ਯਾਰ, ਕੰਮ ਕੰਮ ਹੁੰਦਾ ਆ,
ਹਾਂ,
ਉਹੀ ਤਾਂ ਗੱਲ ਆ। ਹਾਂਜੀ, ਕਿਵੇਂ ਹੋ?
ਵਰਕ ਵਰਕ ਹੁੰਦਾ।
ਸੈੱਟ ਹੋਰ
ਹਾਂਜੀ, ਵਧੀਆ ਵਧੀਆ।
ਉਹ ਸਵਿਚ ਬੰਦ ਕਰੋ, ਸਵਿਚ।
ਨਹੀਂ, ਉਹ ਮਾੜਾ ਜਿਹਾ ਕਹਿ ਦੇਣਾ ਸੀਗਾ ਉਹਨੂੰ ਵੀ ਤੂੰ ਐ ਨਹੀਂ ਕਰਨਾ ਸੀਗਾ।
ਘੈਂਟ ਜੀ। ਮੈਂ ਤੁਹਾਨੂੰ ਇੱਕ ਗਾਣਾ ਸੁਣਾਉਣਾ, ਬਹੁਤ ਸੋਹਣਾ।
ਸਾਡੀ ਆਣ ਵੀ ਏ, ਸਾਡੀ ਸ਼ਾਨ ਵੀ ਏ, ਅਣਖ ਆਬਰੂ ਦੀ ਪਹਿਰੇਦਾਰ ਪਗੜੀ।
ਆਹ ਦੇਖ, ਇਹ ਆਈ ਅਮਰ ਗਾਣੇ, ਬਿਲਕੁਲ ਅਮਰ। ਵਾਹ ਵਾਹ।
ਲੈਜੈਂਡ ਸਿੰਗਰ
ਪਗੜੀ ਹੁੰਦੀ ਨਿਸ਼ਾਨ ਬਹਾਦਰੀ ਦਾ, ਸੂਰਬੀਰਾਂ ਦੇ ਲਈ
ਹਾਂ,
ਇੰਡਸਟਰੀ ਦੇ ਕਿੰਗ ਤਾਂ ਅਸਲ ਇਹ ਆ।
ਵੰਗਾਰ ਪਗੜੀ।
ਉਹ ਸਮਾਂ ਸੀ ਜਦੋਂ ਮੋਬਾਈਲ ਫੋਨ ਬਹੁਤ ਹੈ ਨਹੀਂ ਸੀਗੇ ਉਦੋਂ। ਉਹ ਬੈਠਾ ਦਾਰਾ, ਭੰਗੜਾ ਚੈੱਕ ਕਰ ਚੋਬਰਾਂ ਦਾ। ਆਹਾ, ਕੀ ਬਾਤ।
ਪੋਚ ਪੋਚ ਪੱਗਾਂ ਬੰਨਣ ਜਵਾਨੀਆਂ, ਸਿਰਾਂ ਉੱਤੇ ਸ਼ਮਲੇ, ਗਲਾਂ ਚ ਗਾਨੀਆਂ।
ਆਹਾ, ਆਉਂਦੇ ਆ ਇਹੋ ਜਿਹੇ ਗਾਣੇ ਯਾਰ ਅੱਜ ਕੱਲ।
ਨਾ ਤੁਸੀਂ ਯਾਰ, ਹੁਣ ਤਾਂ ਇਹ
ਉਹ ਤੈਨੂੰ ਮੈਂ ਗਾਣਾ ਸੁਣਾਵਾਂ, ਤੈਨੂੰ ਮੈਂ ਸੁਣਾਵਾਂ ਗਾਣੇ ਫਿਰ।
ਪੋਚ ਪੋਚ ਪੱਗਾਂ ਬੰਨਣ ਜਵਾਨੀਆਂ, ਸਿਰਾਂ ਉੱਤੇ ਸ਼ਮਲੇ, ਗਲਾਂ ਚ ਗਾਨੀਆਂ।
ਹੁਣ ਤਾਂ ਇਹ ਗਾਣੇ ਆਇਆ ਇੰਡਸਟਰੀ ਦੇਖਿਆ ਕਦੇ ਆਪਾਂ ਇੰਨਾ ਟਾਈਮ ਹੋ ਗਿਆ।
ਤੇ ਨੇ ਮੁੰਡੇ ਬੰਨ ਬੰਨ ਟੋਲੀਆਂ, ਨੱਚਦੇ ਨੇ ਮੁੰਡੇ,
ਨੱਚਦੇ ਨੇ ਮੁੰਡੇ ਬੰਨ ਬੰਨ ਟੋਲੀਆਂ, ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ, ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ, ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ।
ਮੁੰਡੇ ਬੰਨ ਬੰਨ ਟੋਲੀਆਂ। ਆਹਾ ਹਾ, ਚਲੋ ਗੱਲ ਆ ਬਈ ਯਾਰ, ਗਾਣੇ ਇਦਾਂ ਦੇ ਅੱਜ ਕੱਲ ਨਹੀਂ ਆਉਂਦੇ ਯਾਰ, ਨਹੀਂ ਆਉਂਦੇ ਨਾ ਇਹੋ ਜਿਹੇ ਗਾਣੇ।
ਨਾ ਨਹੀਂ, ਜਮਾ ਨਹੀਂ ਆਉਂਦੇ ਬਈ।
ਇਹ ਮੰਨਦਾ ਹੁਣ ਤੂੰ ਹੋਰ ਨਾ ਲਾ ਦੀ ਗਾਣਾ, ਇੰਨਾ ਸੋਹਣਾ ਗਾਣਾ
ਹੁਣ ਹੁਣ ਮੈਂ ਸੁਣਾਉਣਾ ਗਾਣਾ ਇੱਕ। ਓਏ ਨਹੀਂ, ਜਮਾ ਵੀ ਬਸ ਗਾਣਾ ਪੂਰਾ ਪਾਣਾ ਦੂਜਾ ਹੈਗਾ।
ਹੁਣ ਤੂੰ ਸੜਿਆ ਜਿਹਾ ਗਾਣਾ ਲੈਣ ਤੇ ਲਫੇੜੇ ਬਹੁਤ ਪੈਣਗੇ ਤੇਰੇ। ਸਰਤਾਜ, ਸਰਦਾਰ ਸਰਦੂਲ ਸਿਕੰਦਰਾ, ਇਹ ਤਾਂ ਘੈਂਟ ਆ ਸਿੰਗਰ।
ਰਣਵੀਰ ਸਿੰਘ ਦੀ ਫਿਲਮ ਦੇਖ ਲਈ ਨਵੀਂ ਆ ਵੀ ਆ ਵੀ ਸੁਣ।
ਓ ਹੋ ਹੋ ਹੋ,
ਇੱਕ ਚਰਖਾ ਗਲੀ ਦੇ ਵਿੱਚ ਡਾਲਿਆ, ਇੱਕ ਚਰਖਾ ਗਲੀ ਦੇ ਵਿੱਚ ਡਾਲਿਆ ਨੀ, ਇੱਕ ਤੇਰੀ ਅੱਖ ਕਾਜ਼ਨੀ
ਹੜੋ ਮਸੂਰੀ, ਮਸੂਰੀ ਆ ਗਈ, ਮਸੂਰੀ।
ਉਹ ਮੈਂ ਉਹ ਲਾ ਦਾਂ ਓਏ, ਆਦਾ ਉਹ ਲਾ ਦਾਂ, ਕੋਈ ਮਿਲ ਗਿਆ ਵਾਲਾ।
ਏ ਨੀ, ਇੱਕ ਤੇਰੀ।
ਜਾਦੂ।
And so hot, you just can't stop.
ਦੋ ਪੈ ਨਹੀਂ ਹੁਣ ਧੁੱਪ ਭਾਲਦਾ।
ਖੜ ਜਾ, ਖੜ ਜਾ।
Try the new Maggi Spice.
ਮੈਨੂੰ ਮੈਨੂੰ ਵੀ ਮੰਨ ਲਓ ਜੇ ਗਾਣਾ ਸੁਣਨਾ ਹੋਵੇ ਐਂਟਰਟੇਨਮੈਂਟ ਨਾਲ, ਮੈਂ ਸੁਣਦਾ ਹੁੰਦਾ ਜਾਂ ਮਿੱਤਰਾਂ ਨੇ ਦਿਲ ਮੰਗਿਆ ਹੋਊਗਾ।
ਹਾਂ,
ਤੂੰ ਸੌਂਗ ਮੇਰੇ ਲਈ।
ਆਹ ਟਿਊਨ ਵੀ ਨਹੀਂ ਬਣੀ ਅੱਜ ਤੱਕ ਕਿਸੇ ਦੇ ਯਾਰ, ਜਿਹੜੀ ਆਹ ਟਿਊਨ ਲਾ ਦੀ ਨਾ ਓਏ।
ਕੋਈ ਕਾਪੀ ਨਹੀਂ ਕਰ ਸਕਿਆ ਇੰਡਸਟਰੀ ਦੇ ਵਿੱਚ ਬਈ।
ਆਹਾ,
ਮੈਂ ਇਸ ਟਿਊਨਿੰਗ ਦਾ, ਇਹ ਮੇਰੀ ਟਿਊਨਿੰਗ ਫੇਵਰੇਟ ਆ।
ਇਹਦੇ ਗਾਣੇ ਅੱਜ ਤੱਕ ਵੀ ਨਹੀਂ ਪੁਰਾਣੇ ਹੁੰਦੇ ਯਾਰ। ਇਹ ਗਾਣੇ
ਹਾਂ, ਜਮਾ ਜਮਾ, ਮੈਂ ਤਾਂ ਹੀ ਟਿਊਨਿੰਗ ਬਾਅਦ ਸੁਣਨਾ।
ਉਸਤਾਦ ਲੋਕ ਨੇ ਬਈ ਆਪਣੇ ਇਹ।
ਡਾਂਸ ਹੋ ਜਾ ਮੜਾ ਜਿਹਾ। ਆਹਾ, ਤੂੰ ਵੀ ਕਰ ਮੜਾ ਡਾਂਸ।
ਚਰਖਾ ਗਲੀ ਦੇ ਵਿੱਚ ਡਾਲਿਆ, ਇੱਕ
ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਆਹਾ ਆਹਾ, ਹੁਣ ਮੈਚ ਕਰ ਸਟੈਪ। ਹਾਂ, ਆਹਾ,
ਇੱਕ ਚਰਖਾ ਗਲੀ ਦੇ ਵਿੱਚ ਡਾਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਇੱਕ ਚਰਖਾ ਗਲੀ ਦੇ ਵਿੱਚ ਡਾਲਿਆ, ਅੱਖਾਂ ਦੇ ਵਿੱਚ ਪਾ ਲਿਆ, ਤੇ ਤੇਰੀ ਅੱਖ ਕਾਸ਼ਨੀ ਏ
ਅੱਖਾਂ ਦੇ ਵਿੱਚ ਨੀ ਇੱਕ ਤੇਰੀ ਅੱਖ ਕਾਸ਼ਨੀ, ਇੱਕ ਤੇਰਾ।
ਏ।
ਚਲੋ ਵੀ ਯਾਰ, ਬਹੁਤ ਘੈਂਟ ਘੈਂਟ Song ਪਿਆ ਪੁਰਾਣੇ।
ਮੈਂ
ਜੇ ਅੱਜ ਵੀ ਲਾ ਲਈ, ਅੱਜ ਵੀ ਐਂ ਲੱਗਦਾ ਵੀ ਵੀ ਅੱਜ ਦੇ ਹੀ ਗਾਣੇ ਆ ਇਹ, ਇਹੋ ਜਿਹੇ ਗਾਣੇ ਗਾ ਲਏ।
ਉਹ ਲੱਗਦੇ ਨਹੀਂ ਲੱਗਦੇ ਗੀਤ ਆਇਆ ਕੱਲ ਪਰਸੋਂ ਆਇਆ ਜਿਵੇਂ।
ਹਾਂ, ਮਤਲਬ ਕਿਆ ਬਾਤ ਹੈ, ਇਹਦੇ ਕੋਈ ਵਰਡ ਨਹੀਂ ਹੈ।
ਮੰਮੀ ਦਾ ਫੋਨ ਹੈ ਕੀ?
ਤਾਂ ਦੋਸਤੋ, ਅੱਜ ਦਾ ਵਲੌਗ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। I hope ਤੁਹਾਨੂੰ ਇਹ ਵਲੌਗ ਬਹੁਤ ਪਸੰਦ ਆਇਆ ਹੋਵੇਗਾ।
ਐਦੂਆ ਸਾਡੇ ਕੋਲੇ ਕੋਈ ਵਿਚਾਰਾ ਹੀ ਨਹੀਂ।
ਤਾਂ ਸਾਨੂੰ ਦਿਓ ਇਜਾਜ਼ਤ ਤੇ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ।